ਕੀਪੀ ਸਾਹਿਬ ਦੀ ਦਿਸ਼ਾ ਦੇ ਰਿਹਾ ਤੇ ਸਾਡੇ ਸਪੈਸ਼ਲ ਸੈੱਲ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਚ ਕੈਪਟਨ ਸਿੰਘ ਜਿਹੜਾ ਕਿ ਕਮਾਨ ਥਾਣੇ ਦਾ ਰਹਿਣ ਵਾਲਾ ਪੁਲਿਸ ਡਿਸਟ੍ਰਿਕਟ ਡਾਲੇ ਦਾ ਉਹਦੇ ਕੋਲੋਂ 3 ਕਿਲੋ 500 ਗ੍ਰਾਮ ਜਿਹੜੀ ਹੈਰੋਇਨ ਕਵਰ ਕੀਤੀ ਸੀ ਉਹਦੇ ਇਨਸ਼ਾਫ ਤੇ ਅਸੀਂ ਉਸ ਤੋਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਸੀ ਸਾਨੂੰ ਇੱਕ ਉਹਦੀ ਪੁੱਛਗਿੱਛ ਚ ਆਇਆ ਕਿ ਕੈਪਟਨ ਸਿੰਘ ਜਿਹੜਾ ਕਿ ਪਿੱਟੇਵੜ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ ਉਹ ਤੋਂ ਅਸੀਂ 7 ਕਿਲੋ ਹਰ ਆਪਣਾ ਅਫੀਮ ਔਰ 4 ਲੱਖ ਰੁਪਏ ਜਿਹੜਾ ਕੈਸ਼ ਆ ਨਗਦ ਤੋਂ ਬਰਾਮਦ ਕੀਤਾ ਜਿਹੜਾ ਕਿ ਅਸੀਂ ਬਹੁਤ ਵੱਡੀ ਸਾਡੀ ਸਪੈਸ਼ਲ ਸੈਨਰ ਰਿਕਵਰੀ ਕੀਤੀ ਆ ਫਰਦਰ ਸਾਡੀ ਜਿਹੜੀ ਇਨਵੈਸਟੀਗੇਸ਼ਨ ਆ ਨਾ ਔਰ ਹੋਰ ਵੀ ਜੋ ਇਹਦੇ ਵਿੱਚ ਬੈਕਵਰਡ ਔਰ ਫਾਰਵਰਡ ਲਿੰਕਸ ਮਿਲੂਗੇ ਅਸੀਂ ਉਹਦੇ ਚ ਜਿਹੜੇ ਵੀ ਬੰਦੇ ਆਏਗੇ ਉਹਨਾਂ ਨੂੰ ਨਾਮਿਨੇਟ ਕਰਾਂਗੇ ਸਰ ਕੈਪਟਨ ਨੂੰ ਕਿੱਥੋਂ ਫੜਿਆ ਹੈਗਾ ਥੋੜੀ ਜਿਹਾ ਕੈਪਟਨ ਸਿੰਘ ਨੂੰ ਅਸੀਂ ਫੜਿਆ ਜੀ ਆਪਣਾ ਪਾ ਪਟਵਾਰੀ ਢਾਬੇ ਤੋਂ ਜਿਹੜਾ ਕੈਂਟ ਰੋਡ ਤੇ ਆ ਉੱਥੇ ਅਸੀਂ ਸਪੈਸ਼ਲ ਇਨਫੋਰਮੇਸ਼ਨ ਦੇ ਵਿਭਾਗ ਤੋਂ ਨਕਲ ਆਇਆ ਸੀ ਉੱਥੋਂ 3 ਕਿਲੋ 500 ਗ੍ਰਾਮ ਪੜੀ ਸੀ ਪਰ ਉੱਤੇ ਕੈਂਟ ਥਾਣਾ ਦੇ ਵਿੱਚ ਥਾਣਾ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ ਉੱਤੇ ਕੈਂਟ ਥਾਣਾ ਜਿਹੜਾ ਦੂਜੇ ਦਾ ਕੀ ਨਾਮ ਸੀ ਅ ਜਿਹਦੇ ਕੋਲ 7 ਕਿਲੋ ਮੰਗਤ ਸੀ ਕਿ ਜਿਹਦੇ 7 ਕਿਲੋ ਪੜੀਏ ਜਿਹਦੇ ਕੋਲ ਮੰਨ ਸਿੰਘ ਨੂੰ ਮਾਨ ਸਿੰਘ ਜਿਹੜਾ ਪਿੱਟੇਵੜ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਕੈਪਟਨ ਸਿੰਘ ਦੇ ਇਖਲਾਫ ਦੇ ਵਿੱਚ ਆਇਆ ਕਿ ਜਿਹੜਾ ਮਾਨ ਸਿੰਘ ਆ ਉਹ ਵੀ ਅਫੀਨ ਦਾ ਫਿਰ ਕੰਮ ਕਰਦਾ ਮੇਰੇ ਕੋਲ ਉਹਦੀ ਗਸ਼ਤਾਰੀ ਉਦੀ ਗ੍ਰਿਫਤਾਰੀ ਅਸੀਂ ਮੌਕੇ ਦੇ ਦੇ ਇਲਜ਼ਾਮ ਤੋਂ ਲੈ ਕੇ ਹੁਣ ਸਭ ਤੋਂ ਨੂੰ ਅਰੈਸਟ ਕਰ ਲਿਆ ਹੈ ਜੀ ਔਰ ਥਾਣਾ ਕੈਂਟ ਦੇ ਵਿੱਚ ਰੈਸਟ ਕੀਤਾ ਕਿੰਨੇ ਕਿੰਨੇ ਸਾਲਾਂ ਤੋਂ ਕੰਮ ਕਰਦਾ ਕੋਈ ਨਾ ਤੇ ਪਹਿਲਾਂ ਵੀ ਇੱਕ ਐਸਟੀਐਫ ਵੱਲੋਂ ਪਰਚਾ ਦਰਜਾ ਜਿਹੜਾ 2022 ਦੇ ਵਿੱਚ ਦਾ ਤੇ ਐਐਂਡੀਪੀਐਸ ਦੇ ਪਰਚਾ ਦਰਜਾ ਇੱਕ ਪਰਚਾ ਦਰਜਾ ਫਰਦਰ ਜਿਹੜਾ ਸਾਡੀ ਇਨਵੈਸਟੀਗੇਸ਼ਨਾਂ ਦੇ ਚੱਲ ਰਹੀਆਂ ਦੋਨੋਂ ਨਸ਼ਾ ਕੰਮ ਕਰਦੇ ਸੀ ਇਹਨਾਂ ਦੇ ਆਪਸ ਵਿੱਚ ਲਿੰਕ ਸੀਗੇ ਚਾਰਪਨ ਤੋਂ ਲੈ ਕੇ ਆਉਂਦੇ ਆਫੀਮ ਔਰ ਪੰਜਾਬ ਦੇ ਲੱਖ ਲੱਖ ਜਿਹੜੇ ਡਿਸਟ੍ਰਿਕਟ ਦੇ ਵਿੱਚ ਆਫੀਮ ਬਣੇ ਦੋਨੋਂ ਲੈ ਕੇ ਆਉਂਦੇ ਸਨ ਉਹਨੂੰ ਕਿਤੇ ਅਲੱਗ-ਅਲੱਗ ਅਲੱਗ-ਅਲੱਗ ਲੈ ਕੇ ਆਉਂਦੇ ਸੀ। ਵਾਇਆ ਵਾਇਆ ਨਾਲ ਰੂਟ ਜਿਹੜਾ ਝਾਰਖੰਡ ਤੋਂ ਪੰਜਾਬ ਤੇ ਐਂਟਰੀ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਆਉਂਦੇ ਸੀਗੇ। ਸਾਨੂੰ ਜਿਹੜਾ ਮੁਖਵਰੀ ਮਿਲੀ ਸੀ, ਇਨਫੋਰਮੇਸ਼ਨ ਮਿਲੀ ਸੀ। ਉਸਦੇ ਬਾਅਦ ਤੇ ਅਸੀਂ ਜਿਹੜਾ ਉਹ ਕੈਂਟਪੋਰਟ ਤੇ ਰਿਸਟ ਵਾਇਏ ਰੋਡ ਆਉਂਦੇ ਸੀ ਜਾਂ ਟ੍ਰੇਨ ਵਾਇਏ ਰੋਡ ਇਹਨਾਂ ਕੋਈ ਕਾਰਾਂ ਸੀ ਜਿਹਦੇ ਵਿੱਚ ਕਾਰ ਵੀ ਰਿਕਵਰ ਕੀਤੀ ਆ। ਜੀ। ਔਰ ਫੋਰਡ ਇੱਕੋ ਕਾਰ ਸੀ ਜਿਹਨੂੰ ਦਰ ਕਵਰ ਕੀਤੀ ਆ। ਉਹਦੇ ਵਿੱਚ ਜਿਹੜਾ ਕੈਪਟਨ ਸਿੰਘ ਪਰ ਰਿਕਵਰੀ ਕੀਤੀ ਆ ਔਰ ਮਾਨ ਸਿੰਘ ਤੋਂ i20 ਕਾਰ ਮਿਲੀ ਜਿਹਦੇ ਵਿੱਚੋਂ 7 ਕਿਲੋ ਅਫੀਨ ਔ ਤੇ ਹੋਰ ਵੀ ਇਹ ਨਾਲ ਨਾਲ ਹੋਰ ਵੀ ਸਾਡੀ ਹੋਣ ਦੇ ਜੋ ਹੋਰ ਵੀ ਜੋ ਵੀ ਸਾਡੀ ਫਦਰ ਇਨਵੈਸਟੀਗੇਸ਼ਨ ਚ ਆਉਣ ਕੇ ਉਹਨਾਂ ਨੂੰ ਨਾਮਿਨੇਟ ਕੀਤਾ ਜਾਊਗਾ ਦੋਨੋਂ ਆਪਸ ਦੇ ਵਿੱਚ ਨੌਨ ਨੇ ਕੋਈ ਰਿਫਰਰ ਨਹੀਂ ਹੈਗੇ ਨਾ ਜਦੋਂ ਇਹ ਚਲੋ ਨਿਸ਼ਾਹਤ ਕਰਨ ਜੇਟਿੰਗ ਕਰਕੇ ਇਹਨਾਂ ਦਾ ਆਪਸ ਵਿੱਚ ਮੇਲ ਹੋਣਾ ਹੈਗਾ ਇਹਨਾਂ ਦੀ ਜਿਹੜੀ ਪਹਿਲੀ ਮੁਲਾਕਾਤ ਆ ਉਹ ਕਿਸ ਤਰੀਕੇ ਦਾ ਹੋਵੇ ਉਹ ਅਸੀਂ ਇਹਦੇ ਵਿੱਚ ਪੁਛਗਛ ਕਰ ਰਹੇ ਹਾਂ ਜੀ ਜੋ ਵੀ ਸਾਡੇ ਪਰਸ਼ੇਸ਼ ਚਾਹੀਦਾ ਉਹ ਤੁਹਾਨੂੰ ਦੱਸ ਪੀਏ ਚੀਜ਼ ਦੇ ਵਿੱਚ ਇਹਨਾਂ ਤੋਂ ਪਹਿਲਾਂ ਵੀ ਮੇਰੇ ਕੋਲ ਡਰਗ ਦਾ ਕੰਮ ਕਰਦੇ ਸੀਗੇ ਪਰ ਚਾਹੀਤੀ ਦਰਜਾ ਇਹਨਾਂ ਦਾ ਸੋ ਇਸ ਕਰਕੇ ਹੋ ਜਾਂਦਾ ਪਹਿਲਾਂ ਵੀ ਨੋ ਨੋ ਪ੍ਰੋਸੈਸ ਜਿਹੜਾ ਪਰਚਾ ਦਿੱਤਾ ਜੋ ਕਿ ਐਸੇ ਨਾ ਕਿ ਇੱਕ ਤੇ ਬਈ ਉਹ ਇੱਕ ਜਣੇ ਦਾ ਪਰਚਾ ਦਰਜਾ 214/2 ਇਹ ਤੇ ਹੈ ਜੀ ਆਪਣੇ ਮਾਨਸਿਕ ਟਾਪੀ ਐਂਡ ਜੋ ਵੀ ਇਹਦਾ ਇਹ ਲਿਗੋ ਪ੍ਰੋਪਰਟੀ ਮੂਵੇਬਲ অর ਇਮੋਵੇਬਲ ਹੋਏਗੀ ਉਹ ਅਸੀਂ ਕਵਰ ਕਰਕੇ ਫੋਰ ਪ੍ਰੋਸੈਸ ਦਾ ਕੰਮ ਕਰਦੇ ਆ ਰਹੇ ਹਾਂ ਦੇਖੋ ਬਾਈ ਜਨਾਂ ਦਾ ਪਰਚਾ ਦਰਸ਼ਿਕਾ ਕਾਫੀ ਦੇਰ ਤੋਂ ਕੰਮ ਕਰਦੇ ਆ ਰਹੇ ਜਿਹੜੇ ਹੁਣ ਤੱਕ ਇਸ ਲੈਵਲ ਦਾ ਕੰਮ ਕਰ ਰਹੇ ਇਸ ਲਈ ਜੋ ਕੰਮ ਕਰ ਰਹੇ ਕਿਹੜੀ ਸਪਲਾਈ ਆ ਸੋ ਜਲੰਧਰ ਦਿੰਦੇ ਸੀ ਜਾਂ ਪੰਜਾਬ ਦੇ ਲਗ ਪੰਜਾਬ ਦੇ ਅਲੱਗ-ਅਲੱਗ ਪਾਸੇ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਆਉਂਦੇ ਸੀ ਕਿਉਂਕਿ ਇਹਨਾਂ ਦਾ ਨੇਬਰ ਡਿਸਟ੍ਰਿਕਟ ਹੋਣ ਕਰਕੇ ਕਮਰੇ ਸਾਹਿਬ ਦਾ ਇੱਕ ਮਟਾਲੇ ਦਾ ਸੋ ਇਸ ਕਰਕੇ ਇਹ ਸਾਰੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਕਸਮੇ ਵਿੱਚ ਸਪਲਾਈ ਕਰਦੇ ਸੀ ਕੋਈ ਲਾਵਾ ਬਾਰਡਰ ਤੇ ਕੋਈ ਕੋਈ ਆਈ ਹੈ ਨਹੀਂ ਇਹ ਬੇਸਿਕਲੀ ਬਾਇਰ ਰੋਡ ਚਾਰਖੜ ਤੋਂ ਹੀ ਲੈ ਕੇ ਉਹ ਜਿਹੜੀ ਜਲੰਧਰ ਸੀ ਪਹਿਲੀ ਜਿਹੜੀ ਡਿਲੀਵਰੀ ਸੀ ਇਹ ਸਾਨੂੰ ਮੁੱਖਰੀ ਮਿਲੀ ਸੀ ਕਿ ਇਹ ਲੈ ਕੇ ਆ ਰਿਹਾ ਸੋ ਪਟਵਾਰੀ ਧਾਬੇ ਤੋਂ ਕੈਂਟਰ ਰੋਡ ਤੇ ਨਕਲ ਹੋਇਆ ਸੀਗਾ ਉੱਥੇ ਸੋ ਉੱਥੋਂ ਰਿਕਵਰ ਕੀਤੀ 3 ਕਿਲੋ 500 ਗ੍ਰਾਮ ਦੀ ਉਹ ਇਹਨਾਂ ਦੀ ਪੁੱਛ ਕਿਸ ਜੋ ਵੀ ਆਏਗਾ ਤੁਹਾਨੂੰ ਦੱਸ ਦੇਗਾ ਠੀਕ ਹੈ ਜੀ ਦੱਸ ਠੀਕ ਹੈ ਫਾਈਲ ਕਰ ਲਈਓ